ਮਜਬੂਰੀ ਕੀ ਕੁਝ ਕਰਵਾ ਦਿੰਦੀ ਏ, ਤੁਸੀਂ ਇਸ ਵੀਡੀਓ ਵਿੱਚ ਦੇਖ ਸਕਦੇ ਹੋ। ਨਵਜੰਮੇ ਬੱਚੇ ਨੂੰ ਮਾਂ ਨੇ ਗੋਦੀ ਵਿੱਚ ਚੱਕ ਕੇ ਕੀਤਾ ਆਹ ਕੰਮ। ਅਕਸਰ ਹੀ ਜਦੋਂ ਵੀ ਕਿਸੇ ਔਰਤ ਦੇ ਬੱਚਾ ਹੁੰਦਾ ਏ, ਉਸ ਨੂੰ ਮਹੀਨਾ ਜਾਂ ਸਵਾ ਮਹੀਨਾ ਕੰਮ ਤੇ ਨਹੀਂ ਲਗਾਇਆ ਜਾਂਦਾ, ਪਰ ਹੁਣ ਇੱਕ ਮਾਂ ਦੀ ਵੀਡੀਓ ਦੇਖ ਕੇ ਹਰ ਕੋਈ ਹੋਇਆ ਭਾਵੁਕ। ਦਰਅਸਲ ਇਹ ਔਰਤ ਆਪਣਾ ਕੁਝ ਕੁ ਦਿਨਾਂ ਦਾ ਬੱਚਾ ਗੋਦੀ ਵਿੱਚ ਚੱਕ ਕੇ ਇੱਕ ਬਰਾਤ ਵਿੱਚ ਲਾਈਟਾਂ ਫੜ ਕੇ ਖੜੀ ਹੈ ਅਤੇ ਨਾਲ ਹੀ ਆਪਣੇ ਬੱਚੇ ਨੂੰ ਵੀ ਬਾਰ-ਬਾਰ ਢੱਕ ਰਹੀ ਏ। ਸੋ ਜਦੋਂ ਮਜਬੂਰੀ ਜਾਂ ਗਰੀਬੀ ਹੁੰਦੀ ਏ ਤਾਂ ਹਰ ਇੱਕ ਇਨਸਾਨ, ਚਾਹੇ ਔਰਤ ਹੋਵੇ ਜਾਂ ਮਰਦ, ਆਪਣੇ ਸਾਰੇ ਦੁੱਖ ਤਕਲੀਫਾਂ ਨੂੰ ਭੁਲਾ ਕੇ ਵੀ ਕੰਮ ਕਰਦਾ ਏ। ਇਸ ਮਾਂ ਦੀ ਵੀ ਪਤਾ ਨਹੀਂ ਕੀ ਮਜਬੂਰੀ ਹੋਣੀ ਏ ਕਿ ਆਪਣਾ ਕੁਝ ਕੁ ਦਿਨਾਂ ਦਾ ਬੱਚਾ ਗੋਦੀ ਵਿੱਚ ਚੱਕ ਕੇ ਕੰਮ ਕਰ ਰਹੀ ਏ। ਸੋ ਲੋਕ ਵਿਆਹਾਂ ਵਿੱਚ ਲੱਖਾਂ ਰੁਪਏ ਪਾਣੀ ਵਾਂਗ ਬਹਾ ਦਿੰਦੇ ਨੇ, ਪਰ ਜੇ ਕਿਤੇ ਇਹੀ ਪੈਸਾ ਇਹੋ ਜਿਹੇ ਮਜਬੂਰ ਤੇ ਬੇਬਸ ਲੋਕਾਂ ਨੂੰ ਦਿੱਤਾ ਜਾਵੇ ਤਾਂ ਕਿੰਨੀਆਂ ਅਸੀਸਾਂ ਮਿਲਣਗੀਆਂ। ਪਰ ਸ਼ਾਇਦ ਲੋਕਾਂ ਨੂੰ ਅਸੀਸਾਂ ਨਹੀਂ, ਸਿਰਫ ਦਿਖਾਵਾ ਚਾਹੀਦਾ ਏ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।